ਮੰਮਾ ਯਾਰ, ਭਈਆ ਜੀ, ਭਈਆ, ਭਈਆ, ਵਾਹਿਗੁਰੂ, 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 ਵਾਹਿਗੁਰੂ।
बहुत बढ़िया भाई। पीछे।
ਮੰਮਾ ਯਾਰ, ਭਈਆ ਜੀ, ਭਈਆ।
ਹਾਂਜੀ ਦੋਸਤੋ, ਤੁਸੀਂ ਵੀਡੀਓ 'ਚ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਕ ਕੁੜੀ ਜਦੋਂ ਝੂਲੇ ਤੇ ਚੜ੍ਹਦੀ ਹੈ ਤਾਂ ਉਚਾਈ ਤੇ ਜਾਣ ਤੋਂ ਬਾਅਦ ਕਿਸ ਤਰ੍ਹਾਂ ਡਰ ਨਾਲ ਉਸ ਦਾ ਬੁਰਾ ਹਾਲ ਹੋ ਜਾਂਦਾ ਹੈ। ਇਹ ਵੀਡੀਓ ਸੋਸ਼ਲ ਮੀਡੀਆ ਤੇ ਲੋਕਾਂ ਵੱਲੋਂ ਬਹੁਤ ਜ਼ਿਆਦਾ ਪਸੰਦ ਕੀਤਾ ਜਾ ਰਿਹਾ। ਤੁਸੀਂ ਵੀ ਦੇਖੋ ਇਹ ਸਾਰੀ ਵੀਡੀਓ, ਇਸ ਤੋਂ ਬਾਅਦ ਇਸ ਵੀਡੀਓ ਦੇ ਬਾਰੇ ਆਪਾਂ ਅੱਗੇ ਗੱਲ ਕਰਦੇ ਹਾਂ।
एक नंबर कंटेंट निकल गया भाई।
भाई, कंटेंट की बात। ए भैया जी, आस्ता चलाना थोड़ा।
अभी तू ये देख, इधर देख, इधर देख, इधर देख, इधर देख, इधर देख। अबे ऊपर से देखना, कितना बढ़िया लग रहा है सब कुछ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ,
बहुत रिलैक्सिंग है।
ਵਾਹਿਗੁਰੂ, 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 ਵਾਹਿਗੁਰੂ।
बहुत बढ़िया भाई। पीछे देख उधर।
ਦੋਸਤੋ, ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ, ਆਪਣੇ ਵਿਚਾਰ ਕਮੈਂਟਾਂ 'ਚ ਜ਼ਰੂਰ ਦਿਓ। ਜੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੁਹਾਨੂੰ ਸਾਡੇ ਚੈਨਲ ਤੇ ਇਦਾਂ ਦੀ ਵੀਡੀਓਜ਼।